0 + 0 0 ਹੀ ਹੁੰਦਾ। ਉਹ ਕਹਿੰਦੇ ਨਾ ਵੀ ਆਪ ਨੰਗ ਬਾਪ ਨੰਗ, ਤੀਜੇ ਨੰਗ ਨਾਨਕੇ, ਨੰਗੋ ਨਾ ਇਕੱਠੇ ਹੋ ਖੇਡ ਆਈ ਜਾਣ ਕੇ। ਪੱਲੇ ਕਿਸੇ ਦੇ ਕੱਖ ਨਹੀਂ, ਚਾਹੇ ਤੀਜਾ ਨਾਲ ਕੋਈ ਇਦਾਂ ਦੀ ਹੋਰ ਲਾ ਲੈਣ, ਜਿੰਨੀਆਂ ਮਰਜ਼ੀ ਜ਼ੀਰੋਆਂ ਇਕੱਠੀਆਂ ਹੋ ਜਾਣ, ਉਹ ਜ਼ੀਰੋ ਹੀ ਰਹਿਣਾ। 20-25 ਸਾਲ ਤੋਂ ਜੋ ਅਕਾਲੀ ਦਲ ਦੀ ਆਈਡੀਓਲੋਜੀ ਸੀ, ਜੋ ਪੰਥਕ, ਜੋ ਕਿਸਾਨਾਂ ਨੂੰ ਲੈ ਕੇ, ਅਕਾਲੀ ਦਲ ਨੂੰ ਟੋਟਲੀ ਭੁਲਾਤੀ ਸੀ। ਸਿਰਫ ਕਹਿ ਲਓ ਵੀ ਭਾਜਪਾ ਦੀ ਜਾ ਕੇ ਬੁੱਕਲ ਦੇ ਵਿੱਚ ਜਿਹੜਾ ਅਕਾਲੀ ਦਲ ਹੈ ਉਹ ਬੈਠ ਚੁੱਕਿਆ ਸੀ। ਅੱਜ ਜਦੋਂ ਤਿੰਨ ਕਾਲੇ ਕਾਨੂੰਨ ਆਏ, ਉਦੋਂ ਜਾ ਕੇ ਜਦੋਂ ਕਹਿ ਲਓ ਵੀ ਲੋਕਾਂ ਨੇ ਵਿਰੋਧ ਕੀਤਾ, ਲੋਕਾਂ ਤੋਂ ਕਹਿ ਲਓ ਵੀ ਵਿਰੋਧ ਦਾ ਸਾਹਮਣਾ ਕਰਨਾ ਪਿਆ, ਤਾਂ ਉਦੋਂ ਜਾ ਕੇ ਲੋਕਾਂ ਤੋਂ ਡਰਦਿਆਂ ਨੇ ਕਹਿ ਲਓ ਵੀ ਰਾਤੋਂ ਰਾਤ ਜਿਹੜੇ ਬਿਆਨ ਹੈ ਉਹ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਵੀ, ਸੁਖਬੀਰ ਬਾਦਲ ਨੇ ਵੀ, ਉਹ ਰਾਤੋਂ ਰਾਤ ਬਦਲੇ। ਜਿਹੜੇ ਪਹਿਲਾਂ ਕਾਨੂੰਨਾਂ ਨੂੰ ਪ੍ਰੋਟੈਕਟ ਕਰਦੇ ਨਹੀਂ ਸਕਦੇ, ਫਿਰ ਕਿਹਾ ਜੀ ਤਾਂ ਬਹੁਤ ਮਾੜੇ। ਫਿਰ ਉਦੋਂ ਬਾਅਦ ਦੁਬਾਰਾ ਫਿਰ ਲੱਗਿਆ ਕਿ ਜੀ ਭਾਜਪਾ ਦੇ ਤਾਂ ਹੁਣ ਕਹਿ ਲਓ ਵੀ ਪੰਜਾਬ 'ਚ ਵੜਨਾ ਔਖਾ ਹੈ। ਫਿਰ ਇਹਨਾਂ ਨੇ ਆਪਦੇ ਜਿਹੜੇ ਪੰਥਕ ਮਸਲੇ ਦੁਬਾਰਾ ਚੱਕ ਲਏ। ਫਿਰ ਦੁਬਾਰਾ ਦੁਬਾਰਾ ਬਿਆਨਬਾਜ਼ੀ ਕਿ ਜੀ ਰੀਜਨਲ ਪਾਰਟੀ ਦੀ ਪੰਜਾਬ ਨੂੰ ਜ਼ਰੂਰਤ ਹੈ, ਪੰਥਕ ਪਾਰਟੀ ਦੀ ਪੰਜਾਬ ਨੂੰ ਜ਼ਰੂਰਤ ਹੈ, ਕਿਸਾਨਾਂ ਦੀ ਜਿਹੜੀ ਗੱਲ ਕਰੇ ਉਹ ਪਾਰਟੀ ਦੀ ਪੰਜਾਬ ਨੂੰ ਜ਼ਰੂਰਤ ਹੈ, ਪੰਜਾਬੀਆਂ ਦੀ ਪਾਰਟੀ। ਤੇ BJP ਨੂੰ ਪਾਣੀ ਪੀ ਪੀ ਜਿਹੜਾ ਇਹ ਨਿੰਦਦੇ ਰਹੇ ਸਾਰਾ ਟੱਬਰ, ਤੇ ਜਿੰਨੇ ਇਹਨਾਂ ਦੇ ਲੀਡਰ ਆ ਕਿ ਜੀ ਭਾਜਪਾ ਤਾਂ ਜੀ ਕਿਸਾਨਾਂ ਦੀ ਵਿਰੋਧੀ, ਪੰਜਾਬ ਵਿਰੋਧੀ, ਪੰਜਾਬੀਆਂ ਦੀ ਵਿਰੋਧੀ, ਪੰਥਕ ਵਿਰੋਧੀ, ਏਦੂ ਤਾਂ ਕੋਈ ਮਾੜੀ ਪਾਰਟੀ ਹੋ ਹੀ ਨਹੀਂ ਸਕਦੀ। ਤੇ ਹੁਣ ਮੈਨੂੰ ਸਮਝ ਨਹੀਂ ਆਉਂਦਾ ਵੀ ਕਿਹੜੇ ਮੂੰਹ ਨਾਲ, ਵੈਸੇ ਤਾਂ ਮੂੰਹ ਤਾਂ ਉਹੀ ਰਹਿਣਾ, ਉਸੇ ਮੂੰਹ ਨਾਲ ਇਹਨਾਂ ਨਿੰਦਿਆ, ਤੇ ਹੁਣ ਕਿਹੜੇ ਮੂੰਹ ਨਾਲ ਦੁਬਾਰਾ ਅਲਾਇੰਸ ਕਰਕੇ ਉਹਨਾਂ ਦੀ ਪ੍ਰਸ਼ੰਸਾ ਜਿਹੜੀ ਹੈ ਉਹ ਕਰਨਗੇ। ਦੇਖੋ, ਦੂਰ ਨੇੜੇ ਵਾਲਿਆਂ ਨੂੰ ਤਾਂ ਚਾਹੇ ਨਾ ਪਤਾ ਹੋਵੇ, ਪਰ ਜਿਹੜੇ ਪੰਜਾਬ ਦੇ ਲੋਕ ਹੈ ਉਹ ਸਾਰੇ ਚੰਗੀ ਤਰ੍ਹਾਂ ਜਾਣਦੇ ਆ, ਖਾਸ ਤੌਰ ਤੇ ਇਹਨਾਂ ਲੀਡਰਾਂ ਦੇ ਇਲਾਕਿਆਂ ਦੇ ਲੋਕ, ਕਿ ਜੀ ਇਹਨਾਂ ਜਿਹੜੇ ਗੈਂਗਸਟਰ ਨੇ ਕੋਈ ਮਾਂ ਦੀ ਕੁੱਖੋਂ ਗੈਂਗਸਟਰ ਨਹੀਂ ਬਣਦਾ। ਇਹਨਾਂ ਲੋਕਾਂ ਨੂੰ ਇਸ ਰਸਤੇ ਤੇ ਪਾਉਣ ਵਾਲੇ ਕੌਣ, ਕਿਸ ਤਰ੍ਹਾਂ ਇਹਨਾਂ ਨੇ ਉਹਨਾਂ ਨੂੰ ਵਰਤਿਆ ਤੇ ਕਿਸ ਤਰ੍ਹਾਂ ਵਰਤ ਕੇ ਛੱਡਿਆ। ਸੋ ਗੈਂਗਵਾਰ ਜਿਹੜਾ ਕੋਈ ਸ਼ੁਰੂ ਹੋਇਆ, ਇਹ ਕੋਈ 2-4 ਸਾਲ ਦੀ ਖੇਡ ਨਹੀਂ, ਪਿਛਲੇ 20-25 ਸਾਲ 'ਚ ਇਹਨਾਂ ਨੇ ਮਾਹੌਲ ਪੰਜਾਬ ਦਾ ਇਦਾਂ ਦਾ ਕਰਤਾ ਤੇ ਇਹਨਾਂ ਲੋਕਾਂ ਦੀ ਪੁਸ਼ਤ ਪਨਾਈ ਜਿਹੜੀ ਹੈ ਉਹ ਕਰਦੇ ਰਹੇ, ਤੇ ਅੱਜ ਉਹੀ ਲੋਕ ਜਿਹੜੇ ਆ ਉਹ ਸਵਾਲ ਕਰ ਰਹੇ ਨੇਗੇ। ਸੋ ਆਪਣੀ ਪੀੜ੍ਹੀ ਥੱਲੇ ਸੋਟਾ ਜਿਹੜਾ ਉਹ ਫੇਰਨਾ ਚਾਹੀਦਾ ਤੇ ਸਵਾਲ ਬਾਅਦ ਚ ਜਿਹੜਾ ਉਹ ਕਰਨਾ ਚਾਹੀਦਾ।
वहीं सर अगर बात करें जिस तरीके से जो बात करें तो चंडीगढ़ को लेकर जिस तरीके से हरियाणा कह रहा था कि विधानसभा अलग बननी चाहिए, केंद्र ने वो प्रस्ताव जो है वो खारिज कर दिया है, किस तरीके से देखें?
ਦੇਖੋ, ਪਹਿਲੀ ਗੱਲ ਤਾਂ ਹਰਿਆਣੇ ਦਾ ਕੋਈ ਚੰਡੀਗੜ੍ਹ ਤੇ ਹੱਕ ਹੀ ਨਹੀਂ ਬਣਦਾ, ਕਿਉਂਕਿ ਪੰਜਾਬ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਦੇ ਪਿੰਡ ਜਿਹੜੇ ਆ ਉਹ ਉਜਾੜ ਕੇ ਬਣਾਇਆ ਗਿਆ। ਪੰਜਾਬ ਦੀ ਧਰਤੀ ਸੀ, ਪੰਜਾਬੀ ਬੋਲਦੇ ਜਿਹੜੇ ਲੋਕ ਆ ਉੱਥੇ ਮੈਜੋਰਟੀ ਜਿਹੜੇ ਆ ਉਹ ਰਹਿੰਦੇ ਸੀਗੇ ਤੇ ਵਾਅਦਾ ਵੀ ਪੰਜਾਬ ਦੇ ਨਾਲ ਕੀਤਾ ਗਿਆ, ਕਿਉਂਕਿ ਜਦੋਂ ਪੂਰਨ ਪੰਜਾਬ ਸੀ ਉਦੋਂ ਪੰਜਾਬ ਦੀ ਕੈਪੀਟਲ ਜਿਹੜੀ ਉਹ ਚੰਡੀਗੜ੍ਹ ਸੀ, ਕਿ ਹਰਿਆਣਾ ਨੂੰ ਜਿਹੜੀ ਕੈਪੀਟਲ ਹੈ ਉਹ ਕੁਝ ਸਮੇਂ ਲਈ ਹੈ ਕਿ ਆਪਣੀ ਕੈਪੀਟਲ ਜਿਹੜੀ ਹੈ ਹਰਿਆਣਾ ਉਸ ਤੋਂ ਬਾਅਦ ਆਪ ਬਣਾਊਗਾ। ਤੇ ਹੁਣ ਤੁਸੀਂ ਦੇਖੋ ਵੀ ਇੰਨੇ ਸਾਲ ਬੀਤ ਜਾਣ ਤੋਂ ਬਾਅਦ ਵੀ, ਕਮਿਟਮੈਂਟ ਹੋਣ ਤੋਂ ਬਾਅਦ ਵੀ ਜਿਹੜਾ ਪੂਰਨ ਤੌਰ ਤੇ ਜਿਹੜਾ ਕਹਿ ਲਓ ਵੀ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਨੂੰ ਨਹੀਂ ਮਿਲਿਆ। ਪਰ ਉਹਦੇ 'ਚ ਵੀ ਤੁਸੀਂ ਦੇਖੋ ਵੀ ਹੁਣ ਬਾਅਦ ਚੋਂ ਬਿਆਨ ਵਾਪਸ ਲੈ ਲਿਆ ਵੀ ਜੀ ਨਹੀਂ, ਅਸੀਂ ਇੱਦਾਂ ਦੀ ਕੋਈ ਚੀਜ਼ ਲੈ ਕੇ ਆ ਰਹੇ। ਉਹਦੇ 'ਚ ਵੀ ਜਿਹੜੀ ਕੇਂਦਰ ਹੈ ਚੰਡੀਗੜ੍ਹ ਦੇ ਮੁੱਦੇ ਨੂੰ ਲੈ ਕੇ ਵੀ ਦੁਬਾਰਾ ਦੁਬਾਰਾ ਲੋਕਾਂ ਦੀ ਜਿਹੜੀ ਪੇਸ਼ੈਂਸ, ਲੋਕਾਂ ਦਾ ਸਬਰ ਹੈ ਉਹ ਟੈਸਟ ਹੈ ਉਹ ਕਰ ਰਹੀ ਹੈ। ਤੇ ਮੈਂ ਅੱਗੇ ਵੀ ਬੜੇ ਵਾਰੀ ਕਿਹਾ ਕਿ ਲੋਕਾਂ ਦਾ, ਪੰਜਾਬੀਆਂ ਦਾ ਸਬਰ ਟੈਸਟ ਨਾ ਕਰੋ, ਨਾ ਤੁਸੀਂ ਅੱਗ ਨਾਲ ਖੇਡੋ, ਇਹਦੇ ਰਿਜ਼ਲਟ ਨੇ ਜਿਹੜੇ ਉਹ ਕਿਸੇ ਲਈ ਵੀ ਜਿਹੜੇ ਆ ਉਹ ਚੰਗੇ ਨਹੀਂ ਹੋਣਗੇ।
सर, वहीं अगर सिंह कह रहे हैं कि अकाली और बीजेपी को एक हो जाना चाहिए, 2027 में नहीं तो सरकार नहीं बना पाएंगे, 2027 क्या 2032 में भी सरकार नहीं बना पाएंगे।
ਦੇਖੋ, ਇਹ ਬਿਆਨ ਦੇ ਨਾਲ ਮੈਨੂੰ ਨਹੀਂ ਪਤਾ ਵੀ ਕੈਪਟਨ ਅਮਰਿੰਦਰ ਸਿੰਘ ਜੀ ਦੀ, ਕਿਉਂਕਿ ਕਾਂਗਰਸ ਦੇ ਤਾਂ ਉਹ ਦੋ ਵਾਰ CM ਰਹੇ ਆ, ਵੀ BJP ਦੇ ਵਿੱਚ ਕੀ ਪੋਜੀਸ਼ਨ ਹੈ। ਉਹਨਾਂ ਨੇ ਬਿਆਨ ਇਹ ਕਿਸੇ ਨੂੰ ਪੁੱਛ ਕੇ ਦਿੱਤਾ ਜਾਂ ਉਹਨਾਂ ਦਾ ਨਿੱਜੀ ਬਿਆਨ ਹੈ, ਪਰ ਉਹਨਾਂ ਨੇ ਸਿੱਧਾ ਇਹ ਐਡਮਿਟ ਕਰ ਲਿਆ ਕਿ ਜੀ ਭਾਜਪਾ ਦੇ ਪੱਲੇ ਕੱਖ ਨਹੀਂ, ਕਿਉਂਕਿ ਆਪ ਹੀ ਕਹਿਤਾ ਕਿ ਜੀ ਅਸੀਂ ਸਰਕਾਰ ਜਿਹੜੀ ਹੈ ਉਹ ਨਹੀਂ ਬਣਾ ਪਾਵਾਂਗੇ, ਹਨਾ। ਤੇ ਜਿੱਥੋਂ ਤੱਕ ਰਹੀ ਗੱਲ ਅਲਾਇੰਸ ਦੀ, ਅਕਾਲੀ ਦਲ ਦੇ ਵੀ ਕਈ ਲੀਡਰ ਕਹਿ ਰਹੇ ਆ ਜੀ ਵੀ ਅਸੀਂ ਅਲਾਇੰਸ ਨਹੀਂ ਕਰਨਾ, ਤੇ ਕਈਆਂ ਦੇ ਵੱਡਿਆਂ ਦੇ ਇਹ ਬਿਆਨ ਆਉਂਦੇ ਆ ਕਿ ਜੀ ਅਸੀਂ ਜਿਹੜਾ ਅਲਾਇੰਸ ਕਰਾਂਗੇ ਫੇਰ ਹੀ ਜਿਹੜੀ ਬੇੜੀ ਆ ਉਹ ਪਾਰ ਲੱਗ ਸਕਦੀ ਹੈ। ਹੁਣ ਮੈਨੂੰ ਇਹ ਸਮਝ ਨਹੀਂ ਆਉਂਦਾ, ਕਿਉਂਕਿ ਪਿਛਲੇ 20-25 ਸਾਲ ਤੋਂ ਜੋ ਅਕਾਲੀ ਦਲ ਦੀ ਆਈਡੀਓਲੋਜੀ ਸੀ, ਜੋ ਪੰਥਕ, ਜੋ ਕਿਸਾਨਾਂ ਨੂੰ ਲੈ ਕੇ ਅਕਾਲੀ ਦਲ ਨੂੰ ਟੋਟਲੀ ਭੁਲਾਤੀ ਸੀ, ਸਿਰਫ ਕਹਿ ਲਓ ਵੀ ਭਾਜਪਾ ਦੀ ਜਾ ਕੇ ਬੁੱਕਲ ਦੇ ਵਿੱਚ ਜਿਹੜਾ ਅਕਾਲੀ ਦਲ ਹੈ ਉਹ ਬੈਠ ਚੁੱਕਿਆ ਸੀ। ਅੱਜ ਜਦੋਂ ਤਿੰਨ ਕਾਲੇ ਕਾਨੂੰਨ ਆਏ, ਉਦੋਂ ਜਾ ਕੇ ਜਦੋਂ ਕਹਿ ਲਓ ਵੀ ਲੋਕਾਂ ਨੇ ਵਿਰੋਧ ਕੀਤਾ, ਲੋਕਾਂ ਤੋਂ ਕਹਿ ਲਓ ਵੀ ਵਿਰੋਧ ਦਾ ਸਾਹਮਣਾ ਕਰਨਾ ਪਿਆ, ਤਾਂ ਉਦੋਂ ਜਾ ਕੇ ਲੋਕਾਂ ਤੋਂ ਡਰਦਿਆਂ ਨੇ ਕਹਿ ਲਓ ਵੀ ਰਾਤੋਂ ਰਾਤ ਜਿਹੜੇ ਬਿਆਨ ਹੈ ਉਹ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਵੀ, ਸੁਖਬੀਰ ਬਾਦਲ ਨੇ ਵੀ, ਉਹ ਰਾਤੋਂ ਰਾਤ ਬਦਲੇ। ਜਿਹੜੇ ਪਹਿਲਾਂ ਕਾਨੂੰਨਾਂ ਨੂੰ ਪ੍ਰੋਟੈਕਟ ਕਰਦੇ ਨਹੀਂ ਸਕਦੇ, ਫਿਰ ਕਿਹਾ ਜੀ ਤਾਂ ਬਹੁਤ ਮਾੜੇ। ਫਿਰ ਉਦੋਂ ਬਾਅਦ ਦੁਬਾਰਾ ਫਿਰ ਲੱਗਿਆ ਕਿ ਜੀ ਭਾਜਪਾ ਦੇ ਤਾਂ ਹੁਣ ਕਹਿ ਲਓ ਵੀ ਪੰਜਾਬ 'ਚ ਵੜਨਾ ਔਖਾ ਹੈ, ਫਿਰ ਇਹਨਾਂ ਨੇ ਆਪਦੇ ਜਿਹੜੇ ਪੰਥਕ ਮਸਲੇ ਦੁਬਾਰਾ ਚੱਕ ਲਏ। ਫਿਰ ਦੁਬਾਰਾ ਦੁਬਾਰਾ ਬਿਆਨਬਾਜ਼ੀ ਕਿ ਜੀ ਰੀਜਨਲ ਪਾਰਟੀ ਦੀ ਪੰਜਾਬ ਨੂੰ ਜ਼ਰੂਰਤ ਹੈ, ਪੰਥਕ ਪਾਰਟੀ ਦੀ ਪੰਜਾਬ ਨੂੰ ਜ਼ਰੂਰਤ ਹੈ, ਕਿਸਾਨਾਂ ਦੀ ਜਿਹੜੀ ਗੱਲ ਕਰੇ ਉਹ ਪਾਰਟੀ ਦੀ ਪੰਜਾਬ ਨੂੰ ਜ਼ਰੂਰਤ ਹੈ, ਪੰਜਾਬੀਆਂ ਦੀ ਪਾਰਟੀ।
ਤੇ BJP ਨੂੰ ਪਾਣੀ ਪੀ ਪੀ ਜਿਹੜਾ ਇਹ ਨਿੰਦਦੇ ਰਹੇ ਸਾਰਾ ਟੱਬਰ, ਤੇ ਜਿੰਨੇ ਇਹਨਾਂ ਦੇ ਲੀਡਰ ਆ ਕਿ ਜੀ ਭਾਜਪਾ ਤਾਂ ਜੀ ਕਿਸਾਨਾਂ ਦੀ ਵਿਰੋਧੀ, ਪੰਜਾਬ ਵਿਰੋਧੀ, ਪੰਜਾਬੀਆਂ ਦੀ ਵਿਰੋਧੀ, ਪੰਥਕ ਵਿਰੋਧੀ, ਏਦੂ ਤਾਂ ਕੋਈ ਮਾੜੀ ਪਾਰਟੀ ਹੋ ਹੀ ਨਹੀਂ ਸਕਦੀ। ਤੇ ਹੁਣ ਮੈਨੂੰ ਸਮਝ ਨਹੀਂ ਆਉਂਦਾ ਵੀ ਕਿਹੜੇ ਮੂੰਹ ਨਾਲ, ਵੈਸੇ ਤਾਂ ਮੂੰਹ ਤਾਂ ਉਹੀ ਰਹਿਣਾ, ਉਸੇ ਮੂੰਹ ਨਾਲ ਇਹਨਾਂ ਨਿੰਦਿਆ, ਤੇ ਹੁਣ ਕਿਹੜੇ ਮੂੰਹ ਨਾਲ ਦੁਬਾਰਾ ਅਲਾਇੰਸ ਕਰਕੇ ਉਹਨਾਂ ਦੀ ਪ੍ਰਸ਼ੰਸਾ ਜਿਹੜੀ ਹੈ ਉਹ ਕਰਨਗੇ। ਪਰ ਕਾਰਨ ਇਹੀ ਹੈ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਨਾ ਕਿ ਸਾਡੇ ਪੱਲੇ ਕੱਖ ਨਹੀਂ ਜੇ ਅਲਾਇੰਸ ਨਹੀਂ ਹੁੰਦਾ, ਪੱਲੇ ਇਹਨਾਂ ਦੇ ਵੀ ਕੱਖ ਨਹੀਂ, ਇਹਨਾਂ ਨੇ ਦੇਖ ਲਿਆ। ਕਿਉਂਕਿ ਜਦੋਂ ਇਹਨਾਂ ਨੇ ਹੁਣ ਪਿੱਛੇ ਜੇ ਗੇੜੇ ਗੂੜੇ ਦੇਖੇ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਦੇਖੇ ਆ, ਤਾਂ ਦੇਖਿਆ ਵੀ ਭਾਈ ਸਾਡੇ ਪੱਲੇ ਕੱਖ ਨਹੀਂ। ਹੁਣ ਇਹਨੂੰ ਇਹ ਹੈ ਵੀ ਹੋ ਸਕਦਾ ਅਲਾਇੰਸ ਕਰਕੇ ਕੋਈ ਮਾੜਾ ਮੋਟਾ ਫਰਕ ਪੈ ਜੇ, ਪਰ ਅਸਲੀਅਤ ਇਹੀ ਹੈ ਵੀ 0 + 0 0 ਹੀ ਹੁੰਦਾ। ਉਹ ਕਹਿੰਦੇ ਨਾ ਵੀ ਆਪ ਨੰਗ ਬਾਪ ਨੰਗ, ਤੀਜੇ ਨੰਗ ਨਾਨਕੇ, ਨੰਗੋ ਨਾ ਇਕੱਠੇ ਹੋ ਖੇਡ ਆਈ ਜਾਣ ਕੇ। ਪੱਲੇ ਕਿਸੇ ਦੇ ਕੱਖ ਨਹੀਂ, ਚਾਹੇ ਤੀਜਾ ਨਾਲ ਕੋਈ ਏਦਾਂ ਦੀ ਹੋਰ ਲਾ ਲੈਣ, ਜਿੰਨੀਆਂ ਮਰਜ਼ੀ ਜ਼ੀਰੋਆਂ ਇਕੱਠੀਆਂ ਹੋ ਜਾਣ, ਉਹ ਜ਼ੀਰੋ ਹੀ ਰਹਿਣਾ।